ਅੰਮ੍ਰਿਤਸਰ ਵਿੱਚ ਅੱਜ ਮਹਿਲਾ ਕਾਂਗਰਸ ਕਮੇਟੀ ਪ੍ਰਧਾਨ ਸ਼ਿਵਾਨੀ ਸ਼ਰਮਾ ਵੱਲੋਂ ਮਹਿਲਾ ਦਿਵਸ ਤੇ ਇੱਕ ਪ੍ਰੋਗਰਾਮ ਦਾ ਆਯੋਜਨ ਬਲੋਕ ਪ੍ਰਧਾਨ ਮਹਿਕ ਦੇ ਗ੍ਰਹਿ ਵਿਖੇ ਆਯੋਜਨ ਕੀਤਾ ਗਿਆ, ਜਿਸ 'ਚ ਮਹਿਲਾਵਾਂ ਨੇ ਵਿਸ਼ੇਸ਼ ਤੌਰ ਤੇ ਹਿੱਸਾ ਲਿਆ। ਮਹਿਲਾ ਦਿਵਸ ਤੇ ਉਹਨਾਂ ਸੰਬੋਧਨ ਕਰਦੇ ਮਹਿਲਾਵਾਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਕੀਤਾ ਤੇ ਸੈਨੇਟਰੀ ਪੈਡ ਦਿੱਤੇ ਗਏ। ਇਸ ਮੌਕੇ ਐਡਵੋਕੇਟ ਸੰਦੀਪ ਸ਼ਰਮਾ, ਰਕੇਸ਼ ਸਮੇਤ ਇਲਾਕੇ ਦੀਆਂ ਮਹਿਲਾਵਾਂ ਸ਼ਾਮਲ ਸਨ। ਨਿਊਜ਼ ਹੈਡਲਾਈਨ ਟੁਡੇ ਤੋਂ ਗੁਰਮੀਤ ਸਿੰਘ ਦੀ ਰਿਪੋਰਟ, ਅੰਮ੍ਰਿਤਸਰ।
ਤੇ ਡੋਮੈਸਟਿਕ ਵਾਇਲੈਂਸ ਹੁੰਦੀ ਹੈ, ਉਹ ਸਾਡੇ ਹੈਲਥ ਇਸ਼ੂਜ਼ ਨੇ ਉਹਦੇ ਵਾਸਤੇ, ਕਿਸੇ ਨੂੰ ਕੋਈ ਆਪਣੇ ਸਮਾਜਿਕ ਪ੍ਰੋਬਲਮ ਆਉਂਦੀ ਹੈ ਉਹਦੇ ਵਾਸਤੇ। ਮਹਿਲਾ ਕਾਂਗਰਸ ਵੱਲੋਂ ਸੈਨੀਟਰੀ ਪੈਡਸ ਵੀ ਬਣਾਏ ਗਏ ਜਿਹੜੇ ਅਸੀਂ ਫ੍ਰੀ ਆਫ ਕੋਸਟ ਦੇ ਰਹੇ ਹਾਂ ਸਾਰਿਆਂ ਨੂੰ। ਕਿਉਂ ਦਿੱਤੇ? ਉਹ ਫਿਰ ਕੀ ਕਰਦਾ ਹੈ, ਉਹ ਦੂਸਰੀ ਚੀਜ਼ਾਂ ਯੂਜ਼ ਕਰ ਦਿੰਦੇ, ਘਰ ਦੇ ਗੰਦੇ ਕੱਪੜੇ ਯੂਜ਼ ਹੁੰਦੇ। ਉਹਨਾਂ ਲੇਡੀਜ਼ ਨੂੰ ਯੂਟੀਆਈ ਦੀ ਪ੍ਰੋਬਲਮ ਹੁੰਦੀ ਹੈ ਔਰ ਯੂਟੀਆਈ ਦੀ ਪ੍ਰੋਬਲਮ ਇਹੋ ਜਿਹੀ ਹੈ ਜਿਹਦੇ ਕਰਕੇ ਉਹਨਾਂ ਨੂੰ ਫੰਗਲ ਇਨਫੈਕਸ਼ਨ ਹੋ ਕੇ ਕੈਂਸਰ ਤੱਕ ਹੋ ਰਹੇ ਨੇ। ਉਹ ਇਸੇ ਚੀਜ਼ ਦੀ ਵਜ੍ਹਾ ਹੈ ਕਿ ਉਹ ਸਾਨੂੰ ਪਤਾ ਨਹੀਂ ਲੱਗਦਾ ਵੀ ਉਹ ਸਾਨੂੰ ਫੰਗਲ ਇਨਫੈਕਸ਼ਨ ਹੋ ਜਾਂਦੀ ਹੈ ਹੌਲੀ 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 ਹੌਲੀ। ਜਦੋਂ ਇਹਦਾ ਮਤਲਬ ਹੈ ਕਿ ਅਸੀਂ ਸੈਲੀਬ੍ਰੇਟ ਤੇ ਕਰਨਾ ਚਾਹੁੰਦੇ ਹਾਂ, ਅਸੀਂ ਪਾਰਟੀ ਫੰਕਸ਼ਨ ਕਰ ਲਾਂਗੇ ਤਾਂ ਫਾਇਦਾ ਨਹੀਂ, ਜਦ ਤੱਕ ਅਸੀਂ ਆਪਣੀਆਂ ਭੈਣਾਂ ਕੋਲ ਕੋਈ ਚੀਜ਼ ਨਹੀਂ ਪਹੁੰਚਾ ਪਾਉਂਦੇ, ਉਹਨਾਂ ਨੂੰ ਜਾਗਰੂਕ ਨਹੀਂ ਕਰ ਪਾਉਂਦੇ। ਤੇ ਮੇਨ ਇਹਦਾ ਮੋਟਿਵ ਹੀ ਸੀ ਮਹਿਲਾਵਾਂ ਨੂੰ ਜਾਗਰੂਕ ਕਰਨਾ। ਤੇ ਇੱਥੇ ਜਿਵੇਂ ਆਹ ਸਾਡੇ ਮਹਿਕ ਪ੍ਰਧਾਨ ਤੁਹਾਨੂੰ ਬਹੁਤ ਇਹ ਤੁਹਾਨੂੰ ਹੈਲਪ ਕਰਦੇ ਨੇ। ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਇਹਨਾਂ ਨੂੰ ਦੱਸੋ, ਇਹ ਸਾਡੇ ਮਹਿਲਾ ਕਾਂਗਰਸ ਤੱਕ ਪਹੁੰਚਾਉਣਗੇ। ਸਾਡੇ ਪੰਜਾਬ ਪ੍ਰਧਾਨ ਜਿਹੜੇ ਨੇ ਸ਼ਰਨ ਕੌਰ ਰੰਧਾਵਾ ਜੀ, ਅਸੀਂ ਉਹਨਾਂ ਤੱਕ ਗੱਲ ਪਹੁੰਚਾਉਣ। ਜੇ ਇੱਥੇ ਵੀ ਕਿਸੇ ਭੈਣ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕਿਉਂਕਿ ਬਾਰਿਸ਼ ਇੰਨੀ ਹੋਈ ਹੈ, ਕੋਠੇ ਚੋਏ ਨੇ ਸਾਰਿਆਂ ਦੇ, ਹਨਾ, ਤੇ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਉਹਨਾਂ ਦੇ ਲਈ ਵੀ ਤਰਪਾਲਾਂ, ਤਿਰਪਾਲਾਂ ਵਗੈਰਾ ਦਾ ਵੀ ਕੋਈ ਅਰੇਂਜਮੈਂਟ ਕਰ ਸਕਦੇ ਹਾਂ। ਅਸੀਂ ਕਰ ਇੱਕ ਵੋਟ ਚੋਰੀ ਵਾਲਾ ਵੀ ਕੰਮ ਆਪਾਂ ਧਿਆਨ ਨਾਲ ਵੇਖਣਾ ਹੈ। ਅੱਗੇ ਦੋ ਹਜ਼ਾਰ ਸਤਾਈ ਚ ਇਲੈਕਸ਼ਨਸ ਆ ਰਹੇ ਹੈ ਔਰ ਮੈਨੂੰ ਯਕੀਨ ਹੈ ਕਿ ਆਪਾਂ ਵੋਟ ਚੋਰੀ ਫੜਨੀ ਹੈ ਜੀ। ਕਮਰੇ ਦੇ ਵਿੱਚ ਅੱਸੀ ਅੱਸੀ ਇਹਨਾਂ ਨੇ ਵੋਟਾਂ ਬਣਾਈਆਂ ਨਾ, ਅਸੀਂ ਰਾਹੁਲ ਗਾਂਧੀ ਦਾ ਸਾਥ ਦੇਣਾ ਹੈ, ਵੋਟ ਚੋਰ ਗੱਦੀ ਛੋੜ ਕਰਨੀ ਹੈ, ਕਿਉਂਕਿ ਵੋਟਾਂ ਦਾ ਉਹ ਜਿਹੜੇ ਹੁਣ ਵੀ ਜਿੱਤੇ ਨੇ, ਇਹ ਜਿੱਤਣ ਦੇ ਕਾਬਿਲ ਨਹੀਂ ਸੀ ਲੋਕ। ਇਸ ਕਰਕੇ ਜੇ ਤੁਹਾਨੂੰ ਆਪਣੇ ਘਰ ਤੋਂ ਇਲਾਵਾ ਪਤਾ ਲੱਗਦਾ ਕਿ ਕਿਸੇ ਦੀ ਵੋਟ ਬਣੀ ਪਈ ਹੈ ਇਸ ਐਡਰੈਸ ਜਾਂ ਤੁਹਾਡੀ ਕਿਤੇ ਹੋਰ ਬਣੀ ਪਈ ਹੈ, ਪਲੀਜ਼ let us ਨੋ, ਸਾਨੂੰ ਦੱਸੋ ਤਾਂ ਕਿ ਅਸੀਂ ਅੱਗੇ ਇਹ ਗੱਲ ਪਹੁੰਚਾ ਸਕੀਏ। ਜੇ ਲੜਕੀਆਂ ਲੜਕੀਆਂ ਨੇ ਉਹ ਆ ਗਏ ਆਲਰੇਡੀ ਹੈਗੇ। ਇਹ ਸੀਨ ਚ ਪਾ ਲਓ। ਅੱਗੇ ਲੋੜ ਪਏਗੀ ਮੈਂ ਇਹਨਾਂ ਨੂੰ ਦਵਾਂਗੀ, ਤੁਸੀਂ ਇਹਨਾਂ ਕੋਲੋਂ ਲੈ ਲਿਆ ਕਰਨਾ ਸਮਾਨ। ਇਸ ਤਰ੍ਹਾਂ ਹੀ ਸਾਨੂੰ ਮਿਲਤੀ ਆਂਦੀ ਹੈ ਦਿੱਲੀ ਤੋਂ, ਅਸੀਂ ਇਸ ਤਰ੍ਹਾਂ ਹੀ ਅੱਗੇ ਅੱਗੇ ਤੁਹਾਨੂੰ ਦਵਾਂਗੇ ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ।
ਅਸੀਂ ਲੋਕ ਨਾ ਸ਼ਰਮਾਉਂਦੇ ਹਾਂ ਇਸ ਚੀਜ਼ ਤੋਂ। ਹੁਣ ਸ਼ਰਮਾਉਣ ਦੀ ਲੋੜ ਨਹੀਂ ਹੈ, ਹੁਣ ਖੁੱਲ੍ਹ ਕੇ ਬੋਲਣ ਦੀ ਲੋੜ ਤਾਂ ਹੈ। ਹੈਲਥ ਨਾਲ ਖਿਲਵਾੜ ਕਰਨਾ ਆਪਣੀ
ਕੋਈ ਸ਼ਰਮ ਵਾਲੀ ਇੱਕ ਗੱਲ ਨਹੀਂ ਹੈਗੀ ਆ ਨਾ, ਕੋਈ ਨਾ ਕਿ ਹਾਂ ਵੀ ਕੀ ਹੈ, ਕੋਈ ਸ਼ਰਮ ਵਾਲੀ ਵੈਸੇ ਗੱਲ ਨਹੀਂ ਹੈ।
ਸਗੋਂ ਹੁਣ ਆਪਣੇ ਬੱਚਿਆਂ ਨੂੰ ਵੀ ਨਾ ਸਿੱਧਾ ਬੋਲਣ ਦਾ ਦੱਸੋ, ਕਈ ਵਾਰੀ ਬੱਚੇ ਆਪਣੇ ਬੋਲਦੇ ਹੀ ਨਹੀਂ ਹੈ।
ਸਾਰੇ ਅੱਜ ਕੱਲ੍ਹ ਸਭ ਓਪਨ ਹੈਗਾ ਵੇ। ਅੱਜ ਕੱਲ੍ਹ ਸਕੂਲਾਂ 'ਚ ਪੜ੍ਹਾਈ ਦੇ ਰਹੇ ਆ ਬੱਚਿਆਂ ਨੂੰ।
ਮੇਰਾ ਨਾਮ ਸ਼ਿਵਾਨੀ ਸ਼ਰਮਾ, ਮੈਂ ਡਿਸਟ੍ਰਿਕਟ ਕਾਂਗਰਸ ਅੰਮ੍ਰਿਤਸਰ ਮਹਿਲਾ ਕਾਂਗਰਸ ਦੀ ਪ੍ਰੈਜ਼ੀਡੈਂਟ ਹਾਂ। ਅੱਜ ਅਸੀਂ ਪੰਦਰਾਂ ਸਤੰਬਰ ਹੈ ਤੇ ਅਸੀਂ ਅੱਜ ਸਥਾਪਨਾ ਦਿਵਸ ਮਨਾ ਰਹੇ ਹਾਂ ਮਹਿਲਾ ਕਾਂਗਰਸ ਦਾ, ਜਿਹੜਾ ਉੱਨੀ ਸੌ ਤਿਰਾਸੀ ਚ ਇੰਦਰਾ ਗਾਂਧੀ ਜੀ ਵੱਲੋਂ ਇਹ ਸਥਾਪਨਾ ਕੀਤੀ ਗਈ ਸੀ। ਇਹ ਮੇਨ ਕੰਮ ਹੈ ਬ- ਅਹ ਨਾਰੀ ਨਿਆਂ ਦਾ, ਹਨਾ। ਅਸੀਂ ਅੱਜ ਲੇਡੀਜ਼ ਨੂੰ ਨਾਰੀ ਨਿਆਂ ਦੇ ਤਹਿਤ ਉਹਦੇ ਚ ਜੋ ਕੁਝ ਆਉਂਦਾ ਹੈ ਸਵਾਸਥ ਲਈ, ਡੋਮੈਸਟਿਕ ਵਾਇਲੈਂਸ ਦੀ ਜੋ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ, ਉਹਦੇ ਲਈ ਅਸੀਂ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ। ਪਰ ਅੱਜ ਦੇ ਦਿਨ ਦੇ ਵਿੱਚ ਅਸੀਂ ਉਹਨਾਂ ਨੂੰ ਇਹ ਵੀ ਅਵੇਅਰ ਕਰ ਰਹੇ ਹਾਂ ਕਿ ਅੱਗੇ ਦੋ ਹਜ਼ਾਰ ਸਤਾਈ ਚ ਇਲੈਕਸ਼ਨ ਆ ਰਹੇ ਹੈ। ਇਲੈਕਸ਼ਨਸ ਦੇ ਵਿੱਚ ਜਿਹੜੀਆਂ ਵੋਟ, ਜਿਹੜਾ ਵੋਟ ਚੋਰ ਹੈ, ਜਿਹਨੇ ਗਲਤ ਵੋਟਾਂ ਬਣਾਈਆਂ ਹੋਈਆਂ, ਉਸ ਚੀਜ਼ ਬਾਰੇ ਵੀ ਇਹਨਾਂ ਨੂੰ ਅਵੇਅਰ ਕੀਤਾ ਹੈ ਕਿ ਅਗਰ ਤੁਹਾਡੇ ਉੱਥੇ ਕੋਈ ਗਲਤ ਵੋਟਾਂ ਬਣੀਆਂ ਨੇ ਤੇ ਉਹਦਾ ਵੀ ਤੁਸੀਂ ਹੱਲ ਕੱਢੋ, ਦੇਖੋ ਤੁਹਾਡੇ ਐਡਰੈਸ ਜਾਂ ਤੁਹਾਡੀਆਂ ਵੀ ਕਿਤੇ ਗਲਤ ਵੋਟਾਂ ਬਣੀਆਂ ਤੇ ਕੱਢੋ, ਕਿਉਂਕਿ ਮੇਰੇ ਹੀ ਘਰ ਦੀ ਮੇਡ ਜਿਹੜੀ ਹੈ ਉਹਦੀਆਂ ਵੋਟਾਂ ਹੀ ਮੇਰੇ ਕੋਲ ਉਹਦਾ ਪ੍ਰੂਫ ਹੈ, ਛੇ ਜਗ੍ਹਾ ਬਣੀਆਂ ਹੋਈਆਂ ਜੇ, ਜਲੰਧਰ, ਬਠਿੰਡੇ, ਪਟਿਆਲੇ ਤੇ ਅੰਮ੍ਰਿਤਸਰ, ਦੋ ਜਗ੍ਹਾ ਹੋਰ ਹੈ। ਅਸੀਂ ਉਹਦਾ ਵੀ ਉਹ ਕੱਢ ਕੇ ਰੱਖਿਆ ਫੋਟੋਕਾਪੀ ਸਾਰੀਆਂ ਕਿ ਅਗਰ ਉਹਦੀਆਂ ਪਾ- ਮਤਲਬ ਇੱਕ ਜਗ੍ਹਾ ਉਹ ਪਾ ਰਹੀ ਹੈ, ਪੰਜ ਜਗ੍ਹਾ ਉਹਦੀ ਉਹਦੀ ਜਗ੍ਹਾ ਕੋਈ ਹੋਰ ਪਾ ਰਿਹਾ। It means ਇਹ ਧਾਂਦਲੀ ਬਹੁਤ ਅਹ, ਵੱਡੇ ਸਕੇਲ ਤੇ ਚੱਲਦੀ ਪਈ ਹੈ। ਤੇ ਨਾਲ ਦੀ ਨਾਲ ਪੰਜਾਬ ਸਰਕਾਰ ਦੀ ਆਪਾਂ ਨਾਕਾਮੀ ਵੀ ਕਹੀਏ, ਨਲਾਇਕੀ ਵੀ ਕਹੀਏ ਕਿ ਉਹਨੇ ਹੁਣ ਤੱਕ ਕੋਈ ਕੰਮ ਨਹੀਂ ਕੀਤਾ। ਅੱਗੇ ਕਹਿੰਦੇ ਸੀ ਮਤਲਬ ਪੰਜਾਬ ਸਰਕਾਰ ਦੀ ਜਿਹੜੀ ਸਰਕਾਰ ਆਏਗੀ, ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਸਰਕਾਰ, ਉਹ ਲੋਕਾਂ ਦਾ ਵਿਕਾਸ ਕਰੇਗੀ, ਬਟ ਨਹੀਂ, ਉਹਨੇ ਲੋਕਾਂ ਦਾ ਵਿਕਾਸ ਛੱਡ ਕੇ ਇਹਨਾਂ ਦੇ ਐਮਐਲਏ ਦਾ ਵਿਕਾਸ ਕੀਤਾ। ਕਿਸੇ ਦਾ ਵਿਆਹ ਕਰਾਤਾ, ਕਿਸੇ ਦੀ ਕੋਠੀਆਂ ਬਣਾਤੀਆਂ, ਕਿਸੇ ਦੀ ਕਾਰਾਂ ਬਣਾਤੀਆਂ। ਇੱਕ ਟੈਕਸੀ ਡਰਾਈਵਰ ਜਿਹੜਾ ਇਹਨਾਂ ਨੇ ਬਣਾ ਇਹਨਾਂ ਨੇ ਐਮਐਲਏ ਬਣਾ ਕੇ ਭੇਜਿਆ ਸੀ ਜੀ, ਅਸੀਂ ਬੜਾ ਮਾੜਾ ਬੰਦਾ ਬਣਾ ਕੇ ਭੇਜਿਆ, ਉਹ ਦੇਖੋ ਹੁਣ ਦੋ ਤਿੰਨ ਦਿਨ ਪਹਿਲਾਂ ਹੀ ਉਹ ਕਿਸ ਅ, ਗੁਨਾਹ 'ਚ ਕਿ ਇੱਕ ਔਰਤ ਨਾਲ ਉਹਨੇ ਗਲਤ ਛੇੜਛਾੜ ਕੀਤੀ, ਉਹਦੇ ਤਹਿਤ ਉਹਨੂੰ ਹੁਣ ਸਜ਼ਾ ਮਿਲੀ, ਉਹ ਭਗੌੜਾ ਹੋਇਆ ਹੋਇਆ ਹੈ। ਤੇ ਅਹ, ਜੇ ਦੂਸਰੇ ਪਾਸੇ ਆਪਾਂ ਗੱਲ ਕਰੀਏ, ਜਿਹੜੇ ਇਹਨਾਂ ਦੇ ਮੋਬਾਈਲ ਰਿਪੇਅਰ ਵਾਲੇ ਸੀ ਜਾਂ ਜਿਹੜੇ ਸਕੂਟਰ ਰਿਪੇਅਰ ਵਾਲੇ ਸੀ, ਉਹਨਾਂ ਦੀ ਜਾ ਕੇ ਅੱਜ ਕੋਠੀਆਂ ਚੈੱਕ ਕਰੋ ਕਿ ਉਹਨਾਂ ਦੀ ਕੋਠੀਆਂ ਕਿਵੇਂ ਬਣ ਗਈਆਂ, ਉਹਨਾਂ ਕੋਲ ਗ- ਗੱਡੀਆਂ ਕਿਵੇਂ ਆ ਗਈਆਂ। ਉਹਨਾਂ ਨੇ ਆਪਣਾ ਵਿਕਾਸ ਕੀਤਾ, ਪੰਜਾਬ ਦਾ ਕੋਈ ਵਿਕਾਸ ਨਹੀਂ ਕੀਤਾ। ਅਗਰ ਉਹਨਾਂ ਨੇ ਪੰਜਾਬ ਦਾ ਵਿਕਾਸ ਕੀਤਾ ਹੁੰਦਾ, ਮੇਰੇ ਨਾਲ ਤੁਸੀਂ ਬਾੜ੍ਹ ਪੀੜਤ ਇਲਾਕਿਆਂ 'ਚ ਚੱਲੋ, ਮੈਂ ਉੱਥੇ ਹੋ ਕੇ ਆਈ ਹਾਂ। ਉੱਥੇ ਪੰਜਾਬ ਸਰਕਾਰ ਵੱਲੋਂ ਕੋਈ ਰਾਹਤ ਸਮੱਗਰੀ ਨਹੀਂ ਭੇਜੀ ਜਾ ਰਹੀ। ਉੱਤੋਂ ਸੁੱਟਦੇ ਲਿਫਾਫਾ, ਥੱਲੇ ਫਟ ਜਾਂਦਾ ਵਾ, ਉਹਦੇ 'ਚ ਉਹ ਕੀ ਕਿਸੇ ਦੇ ਕੰਮ ਆਏਗਾ? ਨਾ ਉਹਨਾਂ ਵੱਲੋਂ ਕੁਝ ਸਮਾਨ ਭੇਜਿਆ ਗਿਆ। ਅਗਰ ਸਾਡੇ ਵਰਗੇ ਲੋਕ ਵੀ ਜਾਂਦੇ ਆ ਤੇ ਉੱਥੋਂ ਦੇ ਐਮਐਲਏ ਵੱਲੋਂ ਧਮਕਾਇਆ ਜਾਂਦਾ ਕਿ ਸਮਾਨ ਜੀ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਕਿਉਂ ਦੇ ਕੇ ਜਾਈਏ? ਅਸੀਂ ਡਾਇਰੈਕਟ ਲੋਕਾਂ ਤੱਕ ਪਹੁੰਚਾਵਾਂਗੇ ਜਿਨ੍ਹਾਂ ਨੂੰ ਉਸ ਸਮਾਨ ਦੀ ਲੋੜ ਹੈ, ਕਿਉਂਕਿ ਲੋਕਾਂ ਦੇ ਘਰਾਂ ਵਿੱਚ ਜਾ ਕੇ ਅਸੀਂ ਦੇਖਿਆ ਕਿ ਜਿਹਨੂੰ ਜਿਸ ਚੀਜ਼ ਦੀ ਲੋੜ ਹੈ, ਅਸੀਂ ਉਹ ਚੀਜ਼ ਪਹੁੰਚਾਈ। ਉਸ ਤੋਂ ਬਾਅਦ ਮੈਂ ਅਪੀਲ ਕੀਤੀ ਕਿ ਸਾਨੂੰ ਹਾਊਸ ਹੋਲਡ ਥਿੰਗਸ ਚਾਹੀਦੀਆਂ, ਤੇ ਹੁਣ ਤੁਸੀਂ ਵੇਖੋ, ਉਸ ਅਪੀਲ ਤੋਂ ਬਾਅਦ ਸਾਡੇ ਸਿੰਗਰਸ ਵੀ, ਸਾਡੀ ਜਿਹੜੀਆਂ ਐਨਜੀਓਜ਼ ਨੇ, ਸਾਡੇ ਕਾਂਗਰਸ ਵੱਲੋਂ ਜਿਹੜਿਆਂ ਨੇ ਆ, ਉਹਨਾਂ ਨੇ ਹੁਣ ਇਹ ਹਾਊਸ ਹੋਲਡ ਸਮਾਨ ਭੇਜਣਾ ਸ਼ੁਰੂ ਕਰਤਾ ਹੈ, ਕਿਉਂਕਿ ਇਕੱਲੇ ਸਿਰਫ ਰਾਸ਼ਨ ਪਾਣੀ ਨਾਲ ਕੁਝ ਨਹੀਂ ਬਣਨਾ ਸੀ। ਲੋਕਾਂ ਦੇ ਘਰਾਂ ਦੇ ਘਰ ਦਾ ਸਾਰਾ ਸਮਾਨ ਉੜ ਗਿਆ। ਮੈਂ ਇੱਕ ਘਰ 'ਚ ਗਈ, ਸਿਰਫ ਇੱਕ ਟੇਬਲ ਬਚਿਆ ਸੀ ਉਹਨਾਂ ਦਾ। ਉਹ ਟੇਬਲ ਨਾਲ ਕੋਈ ਕੀ ਕਰੇਗਾ? ਤੇ ਉਹਨਾਂ ਦੇ ਕਣਕ ਦੇ ਡਰਮ ਉਲਟੇ ਪਏ ਹੈ, ਅੱਧੀ ਕਣਕ ਰੁੜ ਗਈ ਹੈ, ਅੱਧੀ ਵਿੱਚ ਹੈ। ਇਸ ਕਰਕੇ ਪੰਜਾਬ ਸਰਕਾਰ ਦੀ ਨਲਾਇਕੀ ਹੈ ਕਿ ਉਹਨੂੰ ਆਪਣੇ ਲੋਕਾਂ ਤੇ ਤਰਸ ਨਹੀਂ ਆਇਆ। ਪੰਜਾਬ ਸਰਕਾਰ ਨੂੰ ਚਾਹੀਦਾ ਸੀ ਖਜ਼ਾਨੇ ਖੋਲ੍ਹ ਦਿੰਦੀ, ਲੋਕਾਂ ਦੀ ਜਿੱਥੇ ਉਹਨੂੰ ਮਦਦ ਕਰਨ ਦੀ ਲੋੜ ਹੈ ਮਦਦ ਕਰਦੀ। ਇਹ ਜਿਹੜਾ ਫਲੱਡ ਵੀ ਆਇਆ ਨਾ, ਇਹ ਮੈਨ ਮੇਡ ਫਲੱਡ ਸੀ। ਉਹਨਾਂ ਨੂੰ ਜਨਵਰੀ ਮਹੀਨੇ ਤੋਂ ਭਾਖੜਾ ਡੈਮ ਦੇ ਜਿਹੜੇ ਚੀਫ ਸੀ, ਉਹਨਾਂ ਨੇ ਕਹਿ ਦਿੱਤਾ ਸੀ ਕਿ ਹੌਲੀ ਹੌਲੀ ਪਾਣੀ ਛੱਡ ਦਿਓ, ਇਹ ਪੰਜਾਬ ਲਈ ਬਹੁਤ ਖਤਰਾ ਹੈ। ਪਰ ਨਹੀਂ, ਇਹਨਾਂ ਨੇ ਜਾਣ ਬੁੱਝ ਕੇ ਇਹ ਫਲੱਡ ਲਿਆਂਦਾ, ਜਿਹਦੇ ਨਾਲ ਲੋਕਾਂ ਦਾ ਇੰਨਾ ਨੁਕਸਾਨ ਹੋਇਆ। ਤੇ ਅੱਜ ਸਿਰਫ ਇਹਨਾਂ ਨੇ ਇੱਕ ਸੈਂਟਰ ਤੋਂ ਪੈਸੇ ਲੈਣੇ ਸੀ, ਉਹ ਲੋਕਾਂ ਤੱਕ ਤੇ ਪਹੁੰਚਣੇ ਨਹੀਂ ਹੈ। ਪਤਾ ਨਹੀਂ ਸੈਂਟਰ ਵੀ ਕਦੋਂ ਦੇਵੇਗਾ ਤੇ ਕਦੋਂ ਲੋਕਾਂ ਤੱਕ ਕਦੋਂ ਪਹੁੰਚਣਗੇ। ਇਹ ਜਿਹੜਾ ਪੰਜਾਬ, ਉਹਨਾਂ 'ਚ ਪੰਜਾਬ ਦੇ ਲੋਕੀ ਖੜੇ ਨੇ। ਕਾਂਗਰਸ ਪਾਰਟੀ ਵੱਲੋਂ ਬਹੁਤ ਕੈਸ਼ ਵੀ ਮਦਦ ਕੀਤੀ ਜਾ ਰਹੀ ਹੈ, ਸਮਾਨ ਦੀ ਵੀ ਮਦਦ ਕੀਤੀ ਜਾ ਰਹੀ ਹੈ, ਹਰ ਤਰ੍ਹਾਂ ਨਾਲ ਖੜੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਮੌਜੂਦਾ ਸਰਕਾਰ ਉਹ ਕਿਸੇ ਪਾਸੇ ਵੀ ਖੜੀ।
ਵੋਟਾਂ ਨੂੰ ਲੈ ਕੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵੋਟਾਂ ਜਿਸ ਤਰ੍ਹਾਂ ਜਾਅਲੀ ਨਿਕਲੀਆਂ, ਤੁਹਾਨੂੰ ਵੋਟਾਂ ਨੂੰ ਲੈ ਕੇ ਮੁਹਿੰਮ ਜਿਹੜੀ ਹੈ ਕੋਈ ਚਲਾਈ ਜਾਏਗੀ, ਤੁਹਾਡੇ ਵੱਲੋਂ ਕੋਈ ਤਿਆਰ ਕਰਾਇਆ ਜਾਏਗਾ?
ਹਾਂਜੀ ਜੀ, ਅਹ, ਉਹ- ਇਹ ਇਹ ਮੁਹਿੰਮ ਸਾਡੇ ਜਿਹੜੇ ਹੈਗੇ ਨੇ ਵਿਪਕਸ਼ ਦੇ ਨੇਤਾ ਰਾਹੁਲ ਗਾਂਧੀ ਜੀ, ਉਹਨਾਂ ਵੱਲੋਂ ਪਹਿਲਾਂ ਹੀ ਚਲਾ ਦਿੱਤੀ ਗਈ ਹੈ ਕਿ ਵੋਟ ਚੋਰ ਗੱਦੀ ਛੋੜ। ਜਾਂ ਇਹ ਸਾਰਾ ਕੁਝ ਜਗ ਜ਼ਾਹਿਰ ਆਏਗਾ, ਸਾਰਾ ਕੁਝ ਇਹ ਈਵੀਐਮ ਜਿਹੜੀ ਹੈਕ ਕਰਦੇ, ਸਾਰਾ ਕੁਝ ਸਾਹਮਣੇ ਆਏਗਾ।